ਸਤਿ ਸ੍ਰੀ ਅਕਾਲ, ਗੱਲਬਾਤ ਚੈਨਲ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਭਾਰਤੀ ਦਰਸ਼ਨ ਦੇ ਡੂੰਘੇ ਸਮੁੰਦਰ ਵਿੱਚ ਇੱਕ ਵੱਖਰੀ ਕਿਸਮ ਦੀ ਡੁਬਕੀ ਲਗਾਉਣ ਜਾ ਰਹੇ ਹਾਂ, ਜੋ ਥੋੜ੍ਹੀ ਮੁਸ਼ਕਲ ਅਤੇ ਵਿਵਾਦਪੂਰਨ ਵੀ ਹੈ। ਅਸੀਂ ਗੱਲ ਕਰਾਂਗੇ ਚਾਰਵਾਕ ਦਰਸ਼ਨ ਦੀ, ਜਿਸ ਨੂੰ Lokayata ਵੀ ਕਹਿੰਦੇ ਹਨ। ਅੱਜ ਦਾ ਭਾਰਤ ਅਤੇ ਪੁਰਾਣਾ ਭਾਰਤ ਦੋਵੇਂ ਹੀ ਜ਼ਿਆਦਾਤਰ ਰੂਹਾਨੀਅਤ ਵਿੱਚ ਡੁੱਬੇ ਹੋਏ ਹਨ। ਸਾਡੀਆਂ ਆਦਤਾਂ, ਪਰੰਪਰਾਵਾਂ, ਵੇਦ, ਉਪਨਿਸ਼ਦ, ਪੁਰਾਣ, ਇਹ ਸਭ ਸਾਨੂੰ ਆਤਮਾ, ਰੱਬ, ਪੁਨਰ ਜਨਮ, ਕਰਮ ਫਲ ਅਤੇ ਮੋਕਸ਼ ਬਾਰੇ ਦੱਸਦੇ ਹਨ। ਅਸੀਂ ਮੰਨਦੇ ਹਾਂ ਕਿ ਇਹ ਜੀਵਨ ਹੀ ਸਭ ਕੁਝ ਨਹੀਂ ਹੈ, ਇਸ ਤੋਂ ਅੱਗੇ ਵੀ ਕੁਝ ਹੈ। ਅਜਿਹੇ ਵਿੱਚ ਜੇ ਕੋਈ ਦਰਸ਼ਨ ਕਹੇ ਕਿ ਆਤਮਾ ਵਰਗੀ ਕੋਈ ਚੀਜ਼ ਨਹੀਂ, ਮਰਨ ਤੋਂ ਬਾਅਦ ਕੋਈ ਦੂਜਾ ਲੋਕ ਨਹੀਂ, ਪੁਨਰ ਜਨਮ ਸਿਰਫ ਇੱਕ ਕਹਾਣੀ ਹੈ ਅਤੇ ਵੇਦ ਰੱਬ ਦੀ ਬਾਣੀ ਨਹੀਂ ਹਨ, ਤਾਂ ਭਾਰਤੀਆਂ ਦਾ ਹੈਰਾਨ ਹੋਣਾ ਅਤੇ ਡਰਨਾ ਸੁਭਾਵਿਕ ਹੈ। ਚਾਰਵਾਕ ਨੇ ਇਹੀ ਕੀਤਾ। ਉਹਨਾਂ ਨੇ ਪੁਰਾਣੀਆਂ ਮਾਨਤਾਵਾਂ ਅਤੇ ਡੂੰਘੇ ਵਿਸ਼ਵਾਸਾਂ ਤੇ ਸਿੱਧੇ ਸਵਾਲ ਚੁੱਕੇ। ਉਹਨਾਂ ਨੇ ਪੁੱਛਿਆ, ਜੋ ਦਿਸਦਾ ਨਹੀਂ ਉਸ ਨੂੰ ਕਿਉਂ ਮੰਨੀਏ? ਜੋ ਮਹਿਸੂਸ ਨਹੀਂ ਹੁੰਦਾ ਉਸ ਤੇ ਵਿਸ਼ਵਾਸ ਕਿਉਂ ਕਰੀਏ? ਇਸੇ ਲਈ ਚਾਰਵਾਕ ਦਰਸ਼ਨ ਨੂੰ ਅਕਸਰ ਭਾਰਤੀ ਦਰਸ਼ਨ ਦੀ ਮੁੱਖ ਧਾਰਾ ਤੋਂ ਵੱਖ ਇੱਕ ਵਿਦਰੋਹੀ ਅਤੇ ਨਕਾਰਾਤਮਕ ਸੋਚ ਮੰਨਿਆ ਜਾਂਦਾ ਹੈ। ਕਈ ਵਾਰ ਤਾਂ ਲੱਗਦਾ ਹੈ ਕਿ ਇਹ ਕੋਈ ਦਰਸ਼ਨ ਹੈ ਹੀ ਨਹੀਂ, ਸਿਰਫ ਮੌਜ ਕਰਨ ਅਤੇ Nastik ਬਣਨ ਦੀ ਗੱਲ ਹੈ। ਪਰ ਕੀ ਚਾਰਵਾਕ ਦਰਸ਼ਨ ਸਿਰਫ ਇੰਨਾ ਹੀ ਹੈ? ਕੀ ਇਹ ਸਿਰਫ ਖਾਓ, ਪੀਓ, ਮੌਜ ਕਰੋ ਦਾ ਸਿਧਾਂਤ ਹੈ, ਜਾਂ ਇਸ ਪਿੱਛੇ ਕੋਈ ਡੂੰਘੀ ਸੋਚ ਵੀ ਹੈ? ਅੱਜ ਅਸੀਂ ਇਸੇ ਬੁਝਾਰਤ ਨੂੰ ਸੁਲਝਾਵਾਂਗੇ। ਅਸੀਂ ਚਾਰਵਾਕ ਦਰਸ਼ਨ ਦੀ ਡੂੰਘਾਈ ਵਿੱਚ ਜਾਵਾਂਗੇ, ਉਹਨਾਂ ਦੀਆਂ ਗੱਲਾਂ ਨੂੰ ਸਮਝਾਂਗੇ, ਉਹਨਾਂ ਤੇ ਲੱਗੇ ਦੋਸ਼ਾਂ ਨੂੰ ਦੇਖਾਂਗੇ ਅਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਦਰਸ਼ਨ ਸਾਨੂੰ ਕੀ ਸਿਖਾਉਂਦਾ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ ਚਾਰਵਾਕ ਨੂੰ ਸਮਝਣ ਦਾ ਇਹ ਸਫ਼ਰ। ਚਾਰਵਾਕ, ਸਮਾਂ, ਪਛਾਣ ਅਤੇ ਪੈਰੋਕਾਰ। ਇੱਕ ਵੱਡੀ ਅਜੀਬ ਗੱਲ ਇਹ ਹੈ ਕਿ ਜਿਸ ਦਰਸ਼ਨ ਤੇ ਇੰਨਾ ਝਗੜਾ ਹੋਇਆ, ਉਸ ਦੇ ਆਪਣੇ ਅਸਲੀ ਗ੍ਰੰਥ ਅੱਜ ਸਾਡੇ ਕੋਲ ਲਗਭਗ ਨਹੀਂ ਹਨ। ਇਹ ਦੱਸਣਾ ਬਹੁਤ ਔਖਾ ਹੈ ਕਿ ਚਾਰਵਾਕ ਦਰਸ਼ਨ ਕਦੋਂ ਸ਼ੁਰੂ ਹੋਇਆ, ਕਿਉਂਕਿ ਇਸ ਦੇ ਬਾਨੀ ਗ੍ਰੰਥ, ਜਿਨ੍ਹਾਂ ਨੂੰ Brihaspati Sutra ਕਿਹਾ ਜਾਂਦਾ ਹੈ, ਹਜ਼ਾਰਾਂ ਸਾਲ ਪਹਿਲਾਂ ਹੀ ਗੁਆਚ ਗਏ ਜਾਂ ਤਬਾਹ ਕਰ ਦਿੱਤੇ ਸਨ। ਫਿਰ ਵੀ ਵਿਦਵਾਨ ਮੰਨਦੇ ਹਨ ਕਿ ਇਸ ਦੀਆਂ ਜੜ੍ਹਾਂ ਬਹੁਤ ਪੁਰਾਣੀਆਂ ਹਨ, ਸ਼ਾਇਦ ਛੇ ਸੌ ਈਸਾ ਪੂਰਵ ਦੇ ਆਸ-ਪਾਸ, ਯਾਨੀ ਮਹਾਤਮਾ ਬੁੱਧ ਅਤੇ ਮਹਾਵੀਰ ਦੇ ਸਮੇਂ ਦੀਆਂ। ਇਹ ਉਹ ਦੌਰ ਸੀ ਜਦੋਂ ਲੋਕ ਪੁਰਾਣੇ ਵੈਦਿਕ ਰੀਤੀ-ਰਿਵਾਜਾਂ ਤੇ ਸਵਾਲ ਚੁੱਕ ਰਹੇ ਸਨ। ਸਾਨੂੰ ਚਾਰਵਾਕ ਬਾਰੇ ਜੋ ਵੀ ਪਤਾ ਚੱਲਦਾ ਹੈ, ਉਹ ਜ਼ਿਆਦਾਤਰ ਉਹਨਾਂ ਦੇ ਵਿਰੋਧੀਆਂ, ਜਿਵੇਂ ਕਿ ਬੋਧੀਆਂ, ਜੈਨੀਆਂ ਅਤੇ ਹਿੰਦੂ ਦਾਰਸ਼ਨਿਕਾਂ ਦੀਆਂ ਕਿਤਾਬਾਂ ਤੋਂ ਮਿਲਦਾ ਹੈ। ਹੁਣ ਜ਼ਾਹਿਰ ਹੈ, ਜਦੋਂ ਕੋਈ ਦੁਸ਼ਮਣ ਤੁਹਾਡੇ ਵਿਚਾਰਾਂ ਨੂੰ ਦੱਸੇਗਾ, ਤਾਂ ਉਹ ਉਸ ਨੂੰ ਇਸ ਤਰ੍ਹਾਂ ਪੇਸ਼ ਕਰੇਗਾ ਕਿ ਉਸ ਦੀ ਬੁਰਾਈ ਕਰਨਾ ਆਸਾਨ ਹੋਵੇ।
ਇਹੀ ਕਾਰਨ ਹੈ ਕਿ ਸਾਨੂੰ ਅਕਸਰ ਚਾਰਵਾਕ ਦਾ ਇੱਕ ਗਲਤ ਅਤੇ ਅਧੂਰਾ ਚਿੱਤਰ ਹੀ ਦੇਖਣ ਨੂੰ ਮਿਲਦਾ ਹੈ। ਇਹ ਵੀ ਪੱਕਾ ਪਤਾ ਨਹੀਂ ਕਿ ਚਾਰਵਾਕ ਕਿਸੇ ਇੱਕ ਆਦਮੀ ਦਾ ਨਾਮ ਸੀ ਜਾਂ ਇਹ ਅਜਿਹੀ ਸੋਚ ਰੱਖਣ ਵਾਲੇ ਲੋਕਾਂ ਦਾ ਇੱਕ ਸਮੂਹ ਸੀ। ਇਸ ਦੇ ਨਾਮ ਦੇ ਵੀ ਕਈ ਮਤਲਬ ਕੱਢੇ ਜਾਂਦੇ ਹਨ। ਚਾਰੂਵਾਕ ਯਾਨੀ ਮਿੱਠੇ ਬੋਲ ਬੋਲਣ ਵਾਲੇ, ਜੋ ਲੋਕਾਂ ਨੂੰ ਸੁੱਖ ਨਾਲ ਜੀਣ ਦੀ ਗੱਲ ਕਰਦੇ ਸਨ। ਚਰਵ ਯਾਨੀ ਚਬਾ ਜਾਣਾ। ਵਿਰੋਧੀਆਂ ਅਨੁਸਾਰ ਉਹ ਪਾਪ ਪੁੰਨ ਦੇ ਫਰਕ ਨੂੰ ਹੀ ਚਬਾ ਗਏ ਸਨ। ਹੁਣ ਸਵਾਲ ਉੱਠਦਾ ਹੈ ਕਿ ਇਸ ਸੋਚ ਨੂੰ ਮੰਨਣ ਵਾਲੇ ਲੋਕ ਕੌਣ ਸਨ? ਚਾਰਵਾਕ ਦਰਸ਼ਨ ਦਾ ਦੂਜਾ ਨਾਂ Lokayata ਇਸ ਦਾ ਜਵਾਬ ਦਿੰਦਾ ਹੈ। Lokayata ਦਾ ਮਤਲਬ ਹੈ ਜੋ ਲੋਕਾਂ ਵਿੱਚ ਪ੍ਰਚਲਿਤ ਹੋਵੇ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਦਰਸ਼ਨ ਕਿਸੇ ਰਾਜੇ, ਮਹਾਰਾਜੇ ਜਾਂ ਪੁਜਾਰੀਆਂ ਦਾ ਨਹੀਂ, ਬਲਕਿ ਆਮ ਲੋਕਾਂ, ਵਪਾਰੀਆਂ, ਕਾਰੀਗਰਾਂ ਅਤੇ ਕਿਸਾਨਾਂ ਵਿੱਚ ਮਸ਼ਹੂਰ ਸੀ। ਇਹ ਉਹਨਾਂ ਲੋਕਾਂ ਦੀ ਆਵਾਜ਼ ਸੀ ਜੋ ਮਹਿੰਗੇ ਯੱਗਾਂ, ਗੁੰਝਲਦਾਰ ਰਸਮਾਂ ਅਤੇ ਪਰਲੋਕ ਦੇ ਡਰ ਤੋਂ ਤੰਗ ਆ ਚੁੱਕੇ ਸਨ। ਇਹ ਆਪਣੇ ਸਮੇਂ ਦੇ ਤਰਕਸ਼ੀਲ ਅਤੇ ਸ਼ੱਕੀ ਲੋਕ ਸਨ ਜੋ ਸਿਰਫ ਉਸੇ ਚੀਜ਼ ਤੇ ਯਕੀਨ ਕਰਦੇ ਸਨ ਜਿਸ ਨੂੰ ਉਹ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਸਨ ਅਤੇ ਆਪਣੇ ਜੀਵਨ ਵਿੱਚ ਅਨੁਭਵ ਕਰ ਸਕਦੇ ਸਨ। ਚਾਰਵਾਕ ਦਰਸ਼ਨ ਦਾ ਸਾਰ ਅਕਸਰ ਇੱਕ ਚਾਰ ਲਾਈਨਾਂ ਵਾਲੇ ਸ਼ਲੋਕ ਵਿੱਚ ਦੱਸਿਆ ਜਾਂਦਾ ਹੈ। ਯਾਵਤ ਜੀਵੇਤ ਸੁਖਮ ਜੀਵੇਤ, ਨਮ ਕ੍ਰਿਤਵਾ ਕ੍ਰਿਤਮ ਪਿਬੇਤ, ਭਸਮੀ ਭੂਤਸਯ ਦੇਸੇ ਪੁਨਰਾਗਮਨਮ ਕੁਤ। ਆਓ ਇਹਨਾਂ ਲਾਈਨਾਂ ਨੂੰ ਸਮਝੀਏ। ਯਾਵਤ ਜੀਵੇਤ ਸੁਖਮ ਜੀਵੇਤ, ਜਦੋਂ ਤੱਕ ਜੀਵਨ ਹੈ ਸੁਖ ਨਾਲ ਜੀਓ। ਚਾਰਵਾਕ ਦਾ ਮੰਨਣਾ ਸੀ ਕਿ ਜੀਵਨ ਦਾ ਇੱਕੋ ਇੱਕ ਟੀਚਾ ਸੁੱਖ ਪਾਉਣਾ ਹੈ। ਮਰਨ ਤੋਂ ਬਾਅਦ ਦੇ ਕਾਲਪਨਿਕ ਸੁੱਖਾਂ ਦੇ ਲਾਲਚ ਵਿੱਚ ਜਾਂ ਪਾਪ ਦੇ ਡਰ ਨਾਲ ਇਸ ਜੀਵਨ ਦੇ ਅਸਲੀ ਸੁੱਖਾਂ ਨੂੰ ਛੱਡਣਾ ਮੂਰਖਤਾ ਹੈ। ਨਮ ਕ੍ਰਿਤਵਾ ਕ੍ਰਿਤਮ ਪਿਬੇਤ, ਜੇ ਲੋੜ ਹੋਵੇ ਤਾਂ ਕਰਜ਼ਾ ਲੈ ਕੇ ਵੀ ਘਿਓ ਪੀਓ। ਇਸ ਦਾ ਮਤਲਬ ਸਿਰਫ ਐਸ਼ ਕਰਨਾ ਨਹੀਂ ਸੀ। ਇੱਥੇ ਘਿਓ ਚੰਗੀ ਸਿਹਤ ਅਤੇ ਸਰੀਰਕ ਸੁੱਖ ਸਹੂਲਤਾਂ ਦਾ ਪ੍ਰਤੀਕ ਹੈ। ਚਾਰਵਾਕ ਮੰਨਦੇ ਸਨ ਕਿ ਸਰੀਰ ਹੀ ਸਭ ਕੁਝ ਹੈ, ਇਸ ਲਈ ਇਸ ਨੂੰ ਸਿਹਤਮੰਦ ਅਤੇ ਖੁਸ਼ ਰੱਖਣਾ ਸਭ ਤੋਂ ਜ਼ਰੂਰੀ ਹੈ, ਭਾਵੇਂ ਇਸ ਲਈ ਕਰਜ਼ਾ ਹੀ ਕਿਉਂ ਨਾ ਲੈਣਾ ਪਵੇ। ਭਸਮੀ ਭੂਤਸੈ ਦੇਸਲੇ ਪੁਨਰਾਗਮਨਮ ਕੁਤ। ਜਦੋਂ ਇਹ ਸਰੀਰ ਸੜ ਕੇ ਸੁਆਹ ਹੋ ਜਾਂਦਾ ਹੈ ਤਾਂ ਇਸਨੇ ਵਾਪਸ ਕਿੱਥੋਂ ਆਉਣਾ ਹੈ? ਇਹ ਲਾਈਨਾਂ ਪੁਨਰ ਜਨਮ ਅਤੇ ਆਤਮਾ ਦੇ ਸਿਧਾਂਤ ਨੂੰ ਸਿੱਧਾ ਰੱਦ ਕਰਦੀਆਂ ਹਨ। ਚਾਰਵਾਕ ਅਨੁਸਾਰ ਚੇਤਨਾ ਸਰੀਰ ਦਾ ਹੀ ਇੱਕ ਗੁਣ ਹੈ। ਜਿਵੇਂ ਪਾਨ, ਸੁਪਾਰੀ ਅਤੇ ਚੂਨਾ ਮਿਲ ਕੇ ਲਾਲ ਰੰਗ ਪੈਦਾ ਕਰਦੇ ਹਨ, ਜੋ ਪਹਿਲਾਂ ਕਿਸੇ ਵਿੱਚ ਨਹੀਂ ਹੁੰਦਾ, ਉਸੇ ਤਰ੍ਹਾਂ ਧਰਤੀ, ਪਾਣੀ, ਅੱਗ ਅਤੇ ਹਵਾ ਦੇ ਮਿਲਣ ਨਾਲ ਸਰੀਰ ਅਤੇ ਉਸ ਵਿੱਚ ਚੇਤਨਾ ਪੈਦਾ ਹੁੰਦੀ ਹੈ। ਸਰੀਰ ਦੇ ਖਤਮ ਹੋਣ ਨਾਲ ਚੇਤਨਾ ਵੀ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਚਾਰਵਾਕ ਨੇ ਆਤਮਾ, ਪ੍ਰਮਾਤਮਾ, ਪੁਨਰ ਜਨਮ, ਸਵਰਗ ਨਰਕ ਅਤੇ ਵੇਦਾਂ ਦੀ ਸੱਚਾਈ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ।
ਉਹਨਾਂ ਨੇ ਕਿਹਾ ਕਿ ਜੋ ਅੱਖਾਂ ਨਾਲ ਦਿਸਦਾ ਹੈ, ਸਿਰਫ ਉਹੀ ਸੱਚ ਹੈ। ਇਸੇ ਸਿਧਾਂਤ ਤੇ ਚਲਦਿਆਂ ਉਹਨਾਂ ਨੇ ਵੈਦਿਕ ਰਸਮਾਂ ਜਿਵੇਂ ਯੱਗ ਅਤੇ ਸ਼ਰਾਧ ਨੂੰ ਪੁਜਾਰੀਆਂ ਦੁਆਰਾ ਆਪਣੀ ਰੋਜ਼ੀ-ਰੋਟੀ ਚਲਾਉਣ ਲਈ ਬਣਾਏ ਗਏ ਪਖੰਡ ਦੱਸਿਆ। ਉਹਨਾਂ ਦਾ ਤਰਕ ਸੀ ਕਿ ਜੇ ਸ਼ਰਾਧ ਵਿੱਚ ਦਿੱਤਾ ਭੋਜਨ ਮਰੇ ਹੋਏ ਪੁਰਖਿਆਂ ਤੱਕ ਪਹੁੰਚ ਸਕਦਾ ਹੈ, ਤਾਂ ਪਰਦੇਸ ਗਏ ਬੰਦੇ ਲਈ ਇੱਥੋਂ ਹੀ ਰੋਟੀ ਕਿਉਂ ਨਹੀਂ ਭੇਜ ਦਿੱਤੀ ਜਾਂਦੀ? ਚਾਰਵਾਕ ਦਾ ਸਮਾਜਿਕ ਪੱਖ, Lokayata. ਪਰ ਚਾਰਵਾਕ ਸਿਰਫ ਨਕਾਰਾਤਮਕ ਨਹੀਂ ਸਨ। ਉਹਨਾਂ ਦੇ ਦਰਸ਼ਨ ਦਾ ਇੱਕ ਸਮਾਜਿਕ ਪੱਖ ਵੀ ਸੀ। ਉਹਨਾਂ ਦਾ ਮੰਨਣਾ ਸੀ ਕਿ ਸਮਾਜ ਵਿੱਚ ਵਿਵਸਥਾ ਬਣਾਈ ਰੱਖਣ ਲਈ ਇੱਕ ਮਜ਼ਬੂਤ ਅਤੇ ਨਿਆਂ ਪਸੰਦ ਰਾਜੇ ਦੀ ਲੋੜ ਹੈ। ਕਿਉਂਕਿ ਉਹ ਰੱਬ ਦੇ ਨਿਆਂ ਵਿੱਚ ਯਕੀਨ ਨਹੀਂ ਰੱਖਦੇ ਸਨ, ਇਸ ਲਈ ਉਹਨਾਂ ਦਾ ਮੰਨਣਾ ਸੀ ਕਿ ਚੰਗੇ ਬੁਰੇ ਦਾ ਫਲ ਇਸੇ ਜੀਵਨ ਵਿੱਚ ਰਾਜੇ ਦੁਆਰਾ ਮਿਲਣਾ ਚਾਹੀਦਾ ਹੈ। ਉਹਨਾਂ ਨੇ ਖੇਤੀ, ਵਪਾਰ ਅਤੇ ਪਸ਼ੂ ਪਾਲਣ ਨੂੰ ਸਮਾਜ ਦੀ ਤਰੱਕੀ ਲਈ ਜ਼ਰੂਰੀ ਦੱਸਿਆ ਤਾਂ ਜੋ ਸਾਰੇ ਲੋਕ ਸੁਖੀ ਰਹਿ ਸਕਣ। ਇਸ ਤੋਂ ਪਤਾ ਲੱਗਦਾ ਹੈ ਕਿ ਉਹ ਸਿਰਫ ਖਾਓ ਪੀਓ ਦੀ ਗੱਲ ਨਹੀਂ ਕਰਦੇ ਸਨ, ਬਲਕਿ ਇਸੇ ਦੁਨੀਆ ਨੂੰ ਬਿਹਤਰ ਬਣਾਉਣ ਦੀ ਸੋਚ ਵੀ ਰੱਖਦੇ ਸਨ। ਚਾਰਵਾਕ ਦਰਸ਼ਨ ਦੀ ਸਭ ਤੋਂ ਵੱਡੀ ਦੇਣ ਇਹ ਹੈ ਕਿ ਉਸਨੇ ਭਾਰਤੀ ਪਰੰਪਰਾ ਵਿੱਚ ਸਵਾਲ ਪੁੱਛਣ ਦੀ ਹਿੰਮਤ ਪੈਦਾ ਕੀਤੀ ਅਤੇ ਇਨਸਾਨ ਦਾ ਧਿਆਨ ਕਾਲਪਨਿਕ ਸਵਰਗ ਨਰਕ ਤੋਂ ਹਟਾ ਕੇ ਇਸੇ ਧਰਤੀ ਅਤੇ ਇਸੇ ਜੀਵਨ ਦੀਆਂ ਸਮੱਸਿਆਵਾਂ ਵੱਲ ਲਗਾਇਆ। ਤਾਂ ਇਹ ਸੀ ਚਾਰਵਾਕ ਦਰਸ਼ਨ ਦੀ ਇੱਕ ਝਲਕ। ਇਹ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਕਿ ਅਸੀਂ ਜੋ ਮੰਨਦੇ ਹਾਂ, ਉਸ ਦਾ ਆਧਾਰ ਕੀ ਹੈ। ਕੀ ਉਹ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਹਨ ਜਾਂ ਸਾਡਾ ਆਪਣਾ ਅਨੁਭਵ ਅਤੇ ਤਰਕ? ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਸਾਡਾ ਇਹ ਯਤਨ ਪਸੰਦ ਆਇਆ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਗੱਲਬਾਤ ਚੈਨਲ ਨਾਲ ਜੁੜਨ ਲਈ ਧੰਨਵਾਦ। ਤਦ ਤੱਕ ਸੋਚਦੇ ਰਹੋ, ਸਵਾਲ ਪੁੱਛਦੇ ਰਹੋ। ਤੁਹਾਡਾ ਧੰਨਵਾਦ।